ਨਾਲ ਕੋਈ ਸਰੋਕਾਰ ਨਹੀਂ ਹੈਗਾ, ਮਨੁੱਖਤਾ ਨਾਲ ਇਸ ਚੀਜ਼ ਦੀ ਭਲਾਈ ਦਾ ਕੋਈ ਸੰਬੰਧ ਨਹੀਂ ਹੈਗਾ।
ਜੀ। ਹੂੰ।
ਅਤੇ ਸਾਨੂੰ ਮਤਲਬ ਪਛਾਣ ਖਿੱਚੂ ਸੋਚ ਦੇ ਧਾਰਨੀ ਬਣਾ ਕੇ ਸਾਡੇ ਤੇ ਰਾਜ ਕਰੀ ਜਾਂਦੇ ਨੇ, ਤੇ ਉਹਨਾਂ ਨੇ ਹੋ ਸਕਦਾ ਕਿਸੇ ਨੂੰ ਨਾ ਖਵਾਈਆਂ ਹੋਣ ਜਿਹੜੇ ਮਤਲਬ ਅੱਜ ਸਾਡੇ ਤੇ ਰਾਜ ਗੱਦੀਆਂ ਮਾਰ ਰਹੇ ਨੇ, ਤੇ ਅਸੀਂ ਖਵਾਈ ਜਾਂਦੇ ਆ, ਤੇ ਅਸੀਂ ਧਰਾਤਲ ਦੇ ਥੱਲੇ ਸਾਡੇ ਸਿਰ ਕਰਜ਼ਾ ਚੜੀ ਜਾਂਦਾ, ਸਾਡੇ ਘਰ ਛੋਟੇ ਹੋਈ ਜਾਂਦੇ ਨੇ, ਸਾਡੇ ਤੇ ਮੁਸੀਬਤਾਂ ਦੇ ਪਹਾੜ ਨੇ ਜਿਹੜੇ ਉਹ ਡਿੱਗੀ ਜਾਂਦੇ ਨੇ।
ਹੂੰ। ਹੂੰ। ਜੀ। ਹੂੰ। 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 ਜੀ। ਕਹਿੰਦੇ ਨੇ ਕਿ ਜੇਕਰ ਸ਼ਰਾਧਾਂ ਦੇ ਦਿਨਾਂ ਦੇ ਵਿੱਚ ਤੁਸੀਂ ਪਿੱਤਰਾਂ ਨੂੰ ਰੋਟੀ ਨਹੀਂ ਖਵਾਉਂਦੇ ਤਾਂ ਤੁਹਾਡੇ ਪਿੱਤਰ ਨੇ ਜਿਹੜੇ ਉਹ ਰੁੱਸ ਜਾਂਦੇ ਨੇ ਤੇ ਤੁਹਾਡਾ ਨੁਕਸਾਨ ਹੋ ਜਾਂਦਾ। ਭਲਾ ਕੌਣ ਐਸਾ ਮਾਂ-ਬਾਪ ਹੈ ਜਿਹੜਾ ਆਪਣੇ ਪੁੱਤ ਤੋਂ ਜਾਂ ਆਪਣੇ ਨੂੰਹ ਤੋਂ ਰੁੱਸ ਜਾਂਦਾ?
ਦੇਖੋ ਜੀ, ਗੱਲ ਇਹ ਹੈ ਵੀ ਸਾਡੀ ਦੁਨੀਆ ਦੀ ਆਬਾਦੀ ਹੈ ਜਿਹੜੀ ਉਹ 7.5 ਅਰਬ 8 ਅਰਬ ਹੈ।
ਹੂੰ।
ਪਿੱਤਰਾਂ ਨੂੰ ਰੋਟੀ ਤਾਂ ਅਸੀਂ ਥੋੜ੍ਹੀ ਖਵਾਉਂਦੇ ਹਾਂ, ਮਤਲਬ ਫਿਰ ਬਾਕੀ ਲੋਕਾਂ ਦੇ ਪਿੱਤਰ, ਇਹ ਸਾਡੀ ਗੁਲਾਮੀ ਹੈ, ਇਸ ਤੋਂ ਵੱਧ ਹੋਰ ਕੁਝ ਨਹੀਂ।
ਹੂੰ। ਹੂੰ।
ਗੁਲਾਮੀ ਕਰਕੇ ਮਤਲਬ ਸਾਨੂੰ ਰਾਜਨੀਤਿਕ ਲੋਕਾਂ ਨੇ ਜਿਹੜੀ ਸਾਡੀ ਧਾਰਮਿਕ ਸ਼੍ਰੇਣੀ ਹੁੰਦੀ ਹੈ ਨਾ, ਪੁਜਾਰੀ ਸ਼੍ਰੇਣੀ, ਉਹਨੂੰ ਇਹ ਚੱਕਰਾਂ 'ਚ ਪਾ ਰੱਖਿਆ, ਉਹਨਾਂ ਦਾ ਗੱਠਜੋੜ ਹੈ ਇੱਕ।
ਹੂੰ।
ਮਤਲਬ ਜਿੱਥੇ ਦਰਬਾਰੀ ਸਰਕਾਰੀ ਅਫਸਰ ਹੁੰਦੇ ਨੇ, ਰਾਜਨੀਤਿਕ ਲੋਕ ਹੁੰਦੇ ਨੇ, ਤੇ ਪੁਜਾਰੀ ਸ਼੍ਰੇਣੀ ਹੁੰਦੀ ਹੈ ਤੇ ਵਪਾਰੀ, ਦਰਬਾਰੀ, ਪੁਜਾਰੀ, ਵਪਾਰੀ ਤੇ ਅਧਿਕਾਰੀ, ਇਹ ਚਾਰ ਜਣਿਆਂ ਦਾ ਨੈਕਸਸ ਹੈ।
ਹੂੰ। ਜੀ। ਹੂੰ। ਹੂੰ। ਹੂੰ।
ਜਦੋਂ ਇਹ ਚਾਰੇ ਜਣਿਆਂ ਦਾ ਨੈਕਸਸ ਪੂਰਾ ਕਾਮਯਾਬ ਜੌਬਨ ਤੇ ਹੁੰਦਾ, ਤਾਂ ਅਸੀਂ ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਰੂੜੀਵਾਦੀ ਗੱਲਾਂ ਨੇ ਉਹ ਕਰਦੇ ਹਾਂ ਤੇ ਅਸੀਂ ਮਤਲਬ ਧਰਾਤਲ ਵੱਲ ਜਾਈ ਜਾਂਦੇ ਹਾਂ।
ਹੂੰ। ਹੂੰ।
ਅਸੀਂ ਜਿਹੜੀਆਂ ਮੁਸੀਬਤਾਂ ਨੇ ਉਹ ਤਾਹਾਂ ਤੋਂ ਮਤਲਬ ਕੋਈ ਗੈਵੀ ਸ਼ਕਤੀ ਤੋਂ ਹੱਲ ਕਰਾਉਣੀਆਂ ਚਾਹੁੰਦੇ ਹਾਂ, ਜਦੋਂ ਕਿ ਮਤਲਬ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਇਸ ਕਰਕੇ ਸਾਨੂੰ ਆਧੁਨਿਕ ਸੋਚ ਹੈ ਜਿਹੜੀ ਉਹ ਅਪਣਾਉਣੀ ਚਾਹੀਦੀ ਹੈ, ਮਾਡਰਨ ਸੋਚ, ਤੇ ਸਾਨੂੰ ਦੁਨੀਆ ਦੇ ਲੈਵਲ ਦਾ ਹੋਣਾ ਚਾਹੀਦਾ।
ਹੂੰ।
ਬਦਕਿਸਮਤੀ ਸਾਡੀ ਹੈ ਵੀ ਜਿਹੜੀ ਸਾਡੀ ਪੜ੍ਹਾਈ ਹੈ ਉਹ ਦੁਨੀਆ ਦੇ ਲੈਵਲ ਦੀ ਹੈ ਨਹੀਂ, ਇਸ ਕਰਕੇ ਅਸੀਂ ਪਛਾਣ ਖਿੱਚੂ ਹੈ ਜਿਹੜੀ ਧਾਰਨੀ ਬਣੇ ਹੋਏ ਹਾਂ।
ਜੀ। ਕਹਿੰਦੇ ਨੇ ਨਾਲੇ ਕਿ ਪੰਡਤ ਆ ਕੇ ਘਰ ਤੁਹਾਡੇ ਰੋਟੀ ਖਾ ਜਾਂਦੇ ਨੇ ਤੇ ਖੀਰ ਬਦਾਮਾਂ ਵਾਲੀ ਹੋਵੇ, ਤੇ ਨਾਲੇ ਕਹਿੰਦੇ ਸਾਨੂੰ ਦੰਦ ਕਸਾਈ ਵੀ ਦੇ ਦੇਵੋ। ਨਾਲੇ ਤਾਂ ਅਸੀਂ ਢਿੱਡ ਭਰਨਾ ਤੇ ਨਾਲੇ ਜਿਹੜੇ ਦੰਦਾਂ ਨਾਲ ਚਬਾਇਆ ਤੇ ਉਹਦੇ ਦੰਦ ਕਸਾਈ ਦੇ ਵਿੱਚ ਜਿਹੜੀ ਭੇਟਾ ਦੇ ਰੂਪ ਦੇ ਵਿੱਚ ਕੁਝ ਮਾਇਆ ਵੀ ਰੋਟੀ ਖਾਣ ਦੀ ਲੈ ਕੇ ਜਾਂਦੇ ਨੇ। ਤੇ ਤੁਹਾਨੂੰ ਕਿੱਥੋਂ ਤੱਕ ਜਾਇਜ਼ ਲੱਗਦਾ ਕਿ ਕਿਸੇ ਦਾ ਤਾਂ ਇਹ ਬਿਜ਼ਨਸ ਬਣਾਇਆ ਹੋਇਆ, ਇੱਕ ਪਾਸੇ ਸ਼ਰਧਾ ਭਾਵਨਾਵਾਂ ਨੇ ਤੇ ਉਹਦੇ ਵਿੱਚ ਜਿਹੜਾ ਵਖਰੇਵਾਂ ਆ ਜਾਂਦਾ, ਉਸ ਚੀਜ਼ ਬਾਰੇ ਤੁਹਾਡੀ ਕੀ ਰਾਏ ਆ?
ਦੇਖੋ ਜੀ, ਜਿਹੜੇ ਇਹ ਧਾਰਮਿਕ ਲੋਕ ਨੇ, ਜਿਹੜੇ ਅਸੀਂ ਪੂਜਾ ਕਰਮ ਕਾਂਡ ਕਰਦੇ ਹਾਂ, ਇਹ ਧਾਰਮਿਕ ਜਿਹੜੀ ਜਮਾਤ ਹੈ, ਪੁਜਾਰੀ ਸ਼੍ਰੇਣੀ ਹੈ, ਉਹਦਾ ਧੰਦਾ ਹੈ, ਉਹਦਾ ਧਰਮ ਨਹੀਂ ਹੈਗਾ, ਉਹਨਾਂ ਦਾ ਇਹ ਧੰਦਾ।
ਜੀ। ਹੂੰ। ਹੂੰ।
ਜਿਵੇਂ ਆਪਾਂ ਤੁਸੀਂ ਚੈਨਲ 'ਚ ਕੰਮ ਕਰਦੇ ਹੋ, ਮੈਂ ਇੱਥੇ ਦੁਕਾਨ ਤੇ ਕੰਮ ਕਰਦਾ, ਕੋਈ ਮੁਲਾਜ਼ਮ ਹੈ, ਕੋਈ ਹੋਰ ਹੈ, ਮਤਲਬ ਕੋਈ ਨੌਕਰ ਹੈ, ਇਹ ਧੰਦੇ ਨੇ।
ਹੂੰ। ਹੂੰ।
ਇਸੇ ਤਰ੍ਹਾਂ ਹੀ ਇਹਨਾਂ ਦਾ ਇੱਕ ਧੰਦਾ ਹੈ, ਮਤਲਬ ਨਾਲੇ ਤਾਂ ਆਪਾਂ ਤੋਂ ਖਾ ਜਾਂਦੇ ਆ, ਨਾਲੇ ਆਪਾਂ ਤੋਂ ਪੈਸੇ ਲੈ ਜਾਂਦੇ ਆ।
ਹੂੰ।
ਉਹ ਖਾਂਦੇ ਵੀ ਉਹ ਥੋੜਾ ਨੇ, ਕਿਉਂਕਿ ਉਹਨਾਂ ਨੇ 20 ਘਰਾਂ ਤੋਂ ਖਾਣਾ ਹੁੰਦਾ ਜਾਂ 25 ਘਰਾਂ ਤੋਂ।
ਹੂੰ।
25 ਘਰਾਂ ਦੇ ਪਿੱਤਰ ਉਹਨੇ ਇਕੱਲੇ ਨੇ ਖੁਸ਼ ਕਰ ਲੈਣੇ ਹੁੰਦੇ ਆ ਤੇ ਜੇਬ 'ਚ ਰੁਪਈਏ ਪਾ ਕੇ ਆਪਦੇ ਪੁੱਤਰ ਖੁਸ਼ ਕਰ ਲੈਣੇ ਹੁੰਦੇ ਆ, ਕਿਉਂਕਿ 2-3 ਹਜ਼ਾਰ 4000 ਰੁਪਈਆ ਉਹ ਸ਼ਾਮ ਨੂੰ ਲੈ ਕੇ ਇਹ ਘਰੇ ਵੜਦਾ।
ਜੀ। ਜੀ ਜੀ
ਇਸ ਕਰਕੇ ਸਾਨੂੰ ਇਹਨਾਂ ਗੱਲਾਂ ਤੋਂ ਕਾਫੀ ਅਲਰਟ, ਸਾਨੂੰ ਕਾਫੀ ਸੋਚ ਨੂੰ ਬਦਲਣਾ ਪੈਣਾ, ਜਿਹਦੇ ਕਰਕੇ ਅਸੀਂ ਕੋਈ ਮਾੜੀ ਮੋਟੀ ਸਮਾਜ ਦੇ ਵਿੱਚ ਸਮਾਜ ਸੇਵਾ ਦੇ ਕੰਮ ਕਰ ਸਕੀਏ।
ਜੀ।
ਜਿਵੇਂ ਸਾਡੇ ਸਫਾਈ ਹੈ, ਸਫਾਈ ਕਰ ਲਈਏ ਅਸੀਂ ਆਲੇ ਦੁਆਲੇ, ਕਿਤੇ ਸਪਰੇਅ ਮੱਖੀ ਮੱਛਰ ਦੀ ਸਪਰੇਅ ਹੈ, ਉਹ ਤੇ ਪੈਸਾ ਖਰਚ ਕਰਕੇ ਉਹਨੂੰ ਮਤਲਬ ਦੂਰ ਕਰ ਲਈਏ।
ਹੂੰ ਹੂੰ ਹੂੰ। ਜੀ ਜੀ
ਕਿਤੇ ਸੜਕ ਦੇ ਵਿੱਚ ਟੋਆ ਟਿੱਬਾ, ਉਹ ਪੈਸੇ ਇਕੱਠੇ ਕਰਕੇ ਜਿਹੜੇ ਅਸੀਂ ਪੰਡਤਾਂ ਨੂੰ ਖਵਾਉਂਦੇ ਆ ਉਹਨੂੰ ਭਰ ਲਈਏ, ਤਾਂ ਮਤਲਬ ਕਿਤੇ ਬਿਹਤਰ ਸਾਡੇ ਦੇਸ਼ ਦਾ ਚੰਗਾ ਭਵਿੱਖ ਬਣ ਸਕਦਾ।
ਜੀ। ਹੂੰ
ਗੱਲ ਕਰ ਸਾਨੂੰ ਇਸ ਤਰ੍ਹਾਂ ਦੀਆਂ ਉਮੀਦਾਂ ਨਾ ਸਰਕਾਰਾਂ ਤੋਂ ਨੇ, ਨਾ ਅਫਸਰਾਂ ਤੋਂ ਨੇ, ਨਾ ਧਾਰਮਿਕ ਸ਼੍ਰੇਣੀ, ਨਾ ਵਪਾਰੀ, ਕੋਈ ਸਾਨੂੰ ਇਸ ਤਰ੍ਹਾਂ ਦੀ ਸਿੱਖਿਆ ਦੇਣ ਦੇ ਵਿੱਚ ਕਾਮਯਾਬ ਨਹੀਂ ਹੋਏ।
ਹੂੰ ਹੂੰ। ਰਜਿੰਦਰ ਜੀ, ਉੱਥੇ ਹੀ ਜੇਕਰ ਅਸੀਂ ਗੱਲ ਕਰਦੇ ਹਾਂ, ਇੱਕ ਪੰਡਤ 10 ਘਰਾਂ ਦੇ ਜਾ ਕੇ ਪਿੱਤਰ ਜਿਹੜੇ ਉਹ ਖੁਸ਼ ਕਰਦਾ ਏ, ਤੇ ਅਕਸਰ ਹੀ ਅਸੀਂ ਦੇਖਦੇ ਹਾਂ ਕਹਿੰਦੇ ਭੂਤ ਪ੍ਰੇਤ ਆਪਸ ਦੇ ਵਿੱਚ ਭਿੜ ਜਾਂਦੀ ਹੈ। ਜੇ ਆਂਢ ਗੁਆਂਢ ਦਾ ਕਦੇ ਕੋਈ ਪਿੱਤਰ ਹੈ, ਇੱਕ ਪੰਡਤ ਹੀ ਦੋ ਘਰਾਂ 'ਚ ਰੋਟੀ ਖਾ ਆਵੇ ਤੇ ਉਹਦਾ ਤਾਲਮੇਲ ਨਾ ਹੋਵੇ, ਤਾਂ ਉੱਥੇ ਨਹੀਂ ਫਿਰ ਪੰਡਤਾਂ ਨੂੰ ਤੰਗ ਕਰਦੇ ਉਹ ਪਿੱਤਰ, ਜਿਹਨੇ 25 ਪਿੱਤਰਾਂ ਦੀ ਜਿਹਨੇ ਇੱਕ ਬੰਦੇ ਨੇ ਰੋਟੀ ਖਾਣੀ ਆ ਤੇ 25 ਨੂੰ ਹੀ ਮਨਾਉਣਾ ਏ, ਤੇ ਉੱਥੇ ਉਸ ਪੰਡਤ ਨੂੰ ਫਿਰ ਕਸ਼ਟ ਜਾਂ ਫਿਰ ਜਿਹੜੇ ਆਪਸ ਦੇ ਵਿੱਚ ਲੜਾਈ ਝਗੜੇ ਹੁੰਦੇ ਨੇ ਸਾਡੇ ਆਸ ਪੜੋਸ ਦੇ ਜਾਂ ਨੋਕ ਝੋਕ ਹੁੰਦੀ ਆ, ਉਹ ਤੁਹਾਨੂੰ ਲੱਗਦਾ ਨਹੀਂ ਵੀ ਇਹਦੇ ਵਿੱਚ ਥੋੜੀ ਜਿਹੀ ਗਰਮਾਹਟ ਜਿਹੜੀ ਆ ਜਾਂਦੀ ਹੈ?
ਦੇਖੋ ਜੀ, ਗੱਲ ਇਹ ਹੈ ਕਿਤੇ ਉਹ ਕੋਈ ਲੜਦਾ ਨਹੀਂ, ਕਿਤੇ ਉਹ ਜੇਲ੍ਹ 'ਚ ਪਾ ਲੈਂਦਾ, ਸ਼ਾਮ ਨੂੰ ਆਪਦਾ ਮੌਜ ਮਸਤੀ ਕਰਦਾ। ਹੁਣ ਲੋਕ ਚੱਪਲਾਂ ਦਾਨ ਕਰ ਦਿੰਦੇ ਨੇ, ਉਹ 20-20 ਰੁਪਈਆਂ 'ਚ, 100-100 ਰੁਪਈਏ ਵਾਲੀ ਚੱਪਲ 20-20 ਰੁਪਈਆਂ 'ਚ ਵੇਚ ਦਿੰਦਾ, ਵੇਚ ਕੇ ਗਾਹਾਂ ਫਿਰ ਠੇਕਾ ਠੱਲਾ ਜਾਂ ਕੋਈ ਹੋਰ ਹੈ, ਮਤਲਬ ਉੱਥੇ ਉਹ ਖਰਚ ਦਿੰਦਾ।
ਹੂੰ
ਇਹ ਤੋਂ ਜੇ ਕਿਸੇ ਦੇ ਲੜਾਈ ਹੁੰਦੀ ਹੋਵੇ, ਇਹ ਤਾਂ ਫਿਰ ਪੰਡਤਾਂ ਦੇ ਘਰੇ ਤਾਂ ਸ਼ਾਂਤੀ ਹੋਵੇ।
ਹੂੰ ਹੂੰ
ਅੱਜ ਪੰਡਤਾਂ ਦੇ ਘਰਾਂ ਦੇ ਵਿੱਚ ਤਲਾਕ ਹੋਈ ਜਾਂਦੇ ਨੇ, ਪੰਡਤਾਂ ਦੇ ਘਰਾਂ ਦੇ ਵਿੱਚ ਬਿਮਾਰੀਆਂ ਨੇ, ਪੰਡਤਾਂ ਦੇ ਘਰਾਂ ਦੇ ਵਿੱਚ ਲੜਾਈਆਂ ਨੇ, ਪੰਡਤ ਜੇਲ੍ਹਾਂ ਦੇ ਵਿੱਚ ਬੈਠੇ ਨੇ।
ਹੂੰ। ਜੀ। ਹੂੰ।
ਫਿਰ ਮਤਲਬ ਜਦੋਂ ਇਹ ਆਪਣੇ ਪਿੱਤਰਾਂ ਨੂੰ ਵੱਸ 'ਚ ਕਰ ਸਕਦੇ ਨੇ, ਇਹ ਫਿਰ ਤੇ ਦੂਜੀ ਗੱਲ ਤਾਂ ਇਹਨਾਂ ਵਾਸਤੇ ਕੋਈ ਖਾਸ ਨਹੀਂ ਹੈਗੀ। ਇਹ ਗੱਲ ਕਰ ਇਹ ਸਾਡਾ ਸਮਾਜ ਹੈ ਜਿਹੜਾ ਪਛਾਣ ਖਿੱਚੂ ਸੋਚ ਹੈ, ਇਹ ਤੋਂ ਵੱਧ ਹੋਰ ਕੁਝ ਨਹੀਂ।
ਜੀ ਜੀ।
ਸਾਨੂੰ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਤੋਂ ਕੁਝ ਗੱਲਾਂ ਸਿੱਖਣੀਆਂ ਚਾਹੀਦੀਆਂ।
ਹੂੰ
ਅਸੀਂ ਤਾਂ ਪਿੱਤਰ ਪੂਜੀ ਜਾਂਦੇ ਹਾਂ, ਉੱਧਰ ਅਸੀਂ ਰੁਪਈਆ ਕਮਾਉਣ ਅਮਰੀਕਾ 'ਚ ਜਾਂਦੇ ਹਾਂ ਜਾਂ ਕੈਨੇਡਾ 'ਚ ਜਾਂਦੇ ਹਾਂ, ਉੱਥੇ ਪਿੱਤਰਾਂ ਨੂੰ ਵੜਨ ਹੀ ਨਹੀਂ ਦਿੰਦੇ।
ਹੂੰ ਹੂੰ।
ਇਸ ਕਰਕੇ ਮਤਲਬ ਜੇ ਇਹ ਤਰੱਕੀ ਪਿੱਤਰਾਂ ਦੇ ਹਿਸਾਬ ਨਾਲ ਹੁੰਦੀ ਹੋਵੇ ਤਾਂ ਫਿਰ ਅਮਰੀਕਾ ਇੰਗਲੈਂਡ ਤਾਂ ਬਿਲਕੁਲ ਦਿਹਾੜੀ ਕਰਨ। ਅੱਜ ਅਸੀਂ ਭੱਜ ਕੇ ਉੱਥੇ ਜਾਂਦੇ ਹਾਂ, ਇਸ ਕਰਨ ਨਾਲੇ ਉੱਥੇ ਕੋਈ ਪਿੱਤਰ ਵਾਲਾ ਸਿਸਟਮ ਨਹੀਂ ਹੈਗਾ, ਨਾ ਕੋਈ ਪੂਜਾ ਵਾਲਾ ਸਿਸਟਮ ਹੈ, ਨਾ ਕੋਈ ਹੋਰ ਹੈ।
ਜੀ। ਹੂੰ। ਜੀ। ਹੂੰ।
ਇਹਨਾਂ ਚੀਜ਼ਾਂ ਤੋਂ ਸਾਡੀ ਸਰਕਾਰ ਨੂੰ ਇੱਕ ਸਿਲੇਬਸ ਚਲਾਉਣੇ ਚਾਹੀਦੇ ਨੇ, ਕਿਉਂਕਿ ਅਸੀਂ 2000 ਤੋਂ ਵੱਧ ਸਾਲ ਸਾਡੇ ਅੰਦਰ ਗੁਲਾਮੀ ਦਾ ਖੂਨ ਹੈ।
ਜੀ ਜੀ।
ਇਹ ਗੁਲਾਮੀ ਦੀਆਂ ਜੰਜੀਰਾਂ ਕੱਢਣ ਵਾਸਤੇ ਸਾਨੂੰ ਸਿੱਖਿਆ ਬਦਲਣੀ ਪੈਂਦੀ।
ਜਿਹੜੀਆਂ ਸਾਡੀਆਂ ਮਿੱਥਾਂ ਬਣੀਆਂ ਨੇ, ਮਿੱਥਾਂ ਬਣੀਆਂ ਨੇ, ਸਾਡੇ ਪੁਰਾਣੇ ਬਜ਼ੁਰਗ ਜਿਹੜੇ ਬਣਾ ਗਏ ਨੇ, ਉਹਨਾਂ ਮਿੱਥਾਂ ਨੂੰ ਭੰਨਣ ਦੀ ਹਲੇ ਤੱਕ ਨਾ ਹੀ ਕਿਸੇ 'ਚ ਹਿੰਮਤ ਪਈ ਹੈ ਤੇ ਨਾ ਹੀ ਕਿਸੇ ਨੇ ਕੋਸ਼ਿਸ਼ ਕੀਤੀ ਹੈ।
ਦੇਖੋ ਜੀ, ਹਿੰਮਤ ਕਿਹਨੇ ਕਰਨੀ ਹੈ? ਉਹ ਰਾਜਨੀਤਿਕ ਲੋਕ ਹੁੰਦੇ ਨੇ, ਅਫਸਰ ਲੋਕ ਹੁੰਦੇ ਨੇ, ਦਰਬਾਰੀ ਤੇ ਅਧਿਕਾਰੀ, ਇਹ ਪੁਜਾਰੀ ਤੇ ਗਾਹਾਂ ਵਪਾਰੀ, ਇਹ ਚਾਰਾਂ ਦਾ ਨੈਕਸਸ ਹੈ, ਇਹ ਇਕੱਠੇ ਚੱਲਦੇ ਨੇ।
ਹੂੰ ਹੂੰ।
ਜੇ ਇਸ ਤਰ੍ਹਾਂ ਦੀਆਂ ਮਿੱਥਾਂ ਚਲਾਉਣਗੇ, ਵਪਾਰੀ ਦਾ ਸਮਾਨ ਤਾਂ ਹੀ ਵਿਕੂਗਾ ਤੇ ਸੁੱਕਿਆ ਸਮਾਨ, ਬੇਕਾਰ ਸਮਾਨ, ਮਤਲਬ ਉਹ ਦੇਵਤਿਆਂ ਦੀ ਚੜਾ ਦਿੱਤਾ ਜਾਂਦਾ ਹੈਗਾ।
ਜੀ। ਹੂੰ ਹੂੰ।
ਵਪਾਰੀ ਦਾ ਵੀ ਇਹਦੇ ਵਿੱਚ ਹਿੱਸਾ ਹੈ, ਪੁਜਾਰੀ ਉਹ ਚੜਾ ਕੇ ਪੈਸੇ ਲੈ ਲੈਂਦਾ।
ਹੂੰ
ਰਾਜਨੀਤਿਕ ਲੋਕ ਨੇ, ਉਹ ਆਪਦਾ ਰਾਜਨੀਤੀ ਕਰੀ ਜਾਂਦੇ ਨੇ, ਅਸੀਂ ਪੂਜਾ ਪਾਠਾਂ 'ਚ ਹੀ ਉਲਝੇ ਰਹਿੰਦੇ ਹਾਂ। ਇਸ ਕਰਕੇ ਮਤਲਬ ਇਹ ਸਾਰਿਆਂ ਦੇ ਫਾਇਦੇ ਵਾਸਤੇ ਹੈ ਕਿ ਜਿਹੜਾ ਧਰਮ ਸਿਸਟਮ ਹੈ, ਅੱਜ ਧਰਮ ਦਾ ਕਾਫੀ ਮਤਲਬ ਬੋਲਬਾਲਾ ਹੈਗਾ, ਰਾਜਨੀਤਿਕ ਦੇ ਅੰਡਰ ਧਰਮ ਚੱਲਦਾ। ਚਲੋ ਸ਼ਾਮ ਨੂੰ ਇੱਥੇ ਤੇ ਗੱਲ ਕਰਾਂਗੇ ਜਿਹੜਾ ਨੈਕਸਸ ਹੈ ਮਤਲਬ ਪੁਲਿਸ ਪ੍ਰਸ਼ਾਸਨ ਦਾ ਤੇ ਸੱਟਾ ਬਾਜ਼ਾਰ ਦਾ।
ਹੂੰ ਜੀ। ਹੂੰ
ਮੈਂ ਤਾਂ ਕਰਨੀ ਸੀ ਗੱਲ, ਚਲੋ ਅੱਜ ਉਹ ਠੀਕ ਹੈ ਵੀ ਇਹ ਤਾਂ ਆਪਾਂ ਵਿਸ਼ਾ ਹੀ ਇਹ ਹੈ ਵੀ ਇਹਦੇ ਤੇ ਸਾਨੂੰ ਜਾਗਰੂਕ ਹੋਣ ਦੀ ਲੋੜ ਹੈ।
ਜੀ। ਹੂੰ। ਪਰ ਰਜਿੰਦਰ ਜੀ, ਇੱਕ ਗੱਲ ਸਾਡੀ ਨੌਜਵਾਨ ਪੀੜ੍ਹੀ ਦੇ ਜਾਗਰੂਕ ਕਰਨ ਦੇ ਲਈ ਹੀ ਇਹ ਜਿਹੜੇ ਅੱਜ ਅਸੀਂ ਵਿਸ਼ੇ ਤੇ ਗੱਲਬਾਤ ਕੀਤੀ ਹੈ ਇਸੇ ਤੇ, ਕਿਉਂਕਿ ਘਰ ਘਰ ਦੇ ਵਿੱਚ ਅੱਜ ਆਪਣੇ ਪੁਰਾਣੇ ਬਜ਼ੁਰਗਾਂ ਦੇ, ਪਿੱਤਰਾਂ ਦੇ ਹਰ ਇੱਕ ਨੇ ਘਰ ਘਰ ਸ਼ਰਾਧ ਪਾਇਆ ਹੈ, ਜਾਂ ਕਿਸੇ ਨੇ ਕੋਠੇ ਤੇ ਪਾਇਆ, ਜਾਂ ਫਿਰ ਕਿਸੇ ਨੇ ਗੁਰਦੁਆਰੇ ਦੇ ਵਿੱਚ ਰੋਟੀ ਦਿੱਤੀ ਹੈ, ਜਾਂ ਕਿਸੇ ਮੰਦਿਰ ਦੇ ਵਿੱਚ ਦਿੱਤੀ ਹੈ, ਜਾਂ ਕਿਸੇ ਰੋਡ ਤੇ ਬੈਠੇ ਭਿਖਾਰੀ ਨੂੰ ਉਹ ਜਿਹੜਾ ਖਾਣਾ ਖਵਾਇਆ।
ਅਸੀਂ ਜਿੰਨੀ
ਪਰ ਗੱਲ ਮੇਨ ਮੁੱਦਾ ਸਾਡਾ ਇਹ ਸੀ, ਮਕਸਦ ਇਹ ਸੀ ਨੌਜਵਾਨ ਪੀੜ੍ਹੀ ਨੂੰ ਥੋੜ੍ਹਾ ਜਿਹਾ ਜਾਗਰੂਕ ਕਰਨ ਦਾ ਤੇ ਮਾਪਿਆਂ ਦੇ ਨਾਲ ਮੋਹ ਪਿਆਰ ਵਧਾਉਣ ਦਾ। ਤੇ ਜਦੋਂ ਜਿਉਂਦੇ ਜੀ ਉਹਨਾਂ ਨੂੰ ਤੁਸੀਂ ਰੋਟੀ ਨਹੀਂ ਦਿੰਦੇ, ਆਪਣੇ ਪਰਿਵਾਰ ਤੋਂ ਵੱਖ ਹੋ ਜਾਂਦੇ ਹੋ, ਮਾਪੇ ਬਜ਼ੁਰਗ ਟਾਈਮ ਦੇ ਵਿੱਚ ਜਿੱਥੇ ਉਹਨਾਂ ਨੇ ਬਹਿ ਕੇ ਰੋਟੀ ਖਾਣੀ ਹੁੰਦੀ ਆ, ਉਦੋਂ ਵੀ ਉਹ ਹੱਥ ਸਾੜਦੇ ਖੁਦ ਰੋਟੀਆਂ ਬਣਾਉਂਦੇ ਨੇ ਜਾਂ ਫਿਰ ਕਿਸੇ ਤੋਂ ਮੰਗ ਕੇ ਖਾਂਦੇ ਨੇ ਜਾਂ ਮੁੱਲ ਲਿਆ ਕੇ ਖਾਂਦੇ ਨੇ। ਅਕਸਰ ਅਸੀਂ ਦੇਖਦੇ ਹਾਂ ਸਾਡੇ ਆਲੇ ਦੁਆਲੇ ਘਰਾਂ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਵਾਪਰਦੀਆਂ ਨੇ। ਪਰ ਜਦੋਂ ਉਹ ਮਰ ਜਾਂਦੇ ਨੇ ਉਸ ਤੋਂ ਬਾਅਦ ਇੱਕ ਹੇਜ਼ ਵੀ ਆਉਂਦਾ ਹੈ, ਜਿਹਨੂੰ ਕਹਿੰਦੇ ਆ ਕਿ ਅਸੀਂ ਬਹੁਤ ਭਾਵੁਕ ਹੋ ਜਾਂਦੇ ਹਾਂ ਕਿ ਮੈਂ ਆਪਣੀ ਮਾਂ ਦਾ ਸ਼ਰਾਧ ਹੈ ਜਿਹੜਾ ਉਹਨੂੰ ਕੋਠੇ ਤੇ ਪਾ ਕੇ ਆਉਣਾ ਜਾਂ ਫਿਰ ਕਿਸੇ ਪੰਡਤ ਨੂੰ ਖਵਾਉਣਾ। ਇਸੇ ਲਈ ਹੀ ਅੱਜ ਅਸੀਂ ਜਿਹੜੀ ਇਹ ਵਿਸ਼ਾ ਇਸ ਚੁਣਿਆ ਸੀ, ਇਸੇ ਬਾਰੇ ਹੀ ਅੱਜ ਅਸੀਂ ਗੱਲਬਾਤ ਕਰਨੀ ਸੀ ਕਿ ਜਿਉਂਦੇ ਜੀ ਤਾਂ ਤੁਸੀਂ ਮਾਂ ਨੂੰ ਪਾਣੀ ਦਾ ਗਲਾਸ ਤੱਕ ਨਹੀਂ ਦਿੰਦੇ ਤੇ ਮਰਿਆਂ ਤੋਂ ਬਾਅਦ ਤੁਸੀਂ 36 ਪਕਵਾਨ ਜਿਹੜੇ ਉਹਨਾਂ ਨੂੰ ਭੋਗ ਦੇ ਰੂਪ ਦੇ ਵਿੱਚ ਲਗਵਾਉਂਦੇ ਹੋ।
ਕੀ ਹੈ ਨਾ ਮੈਡਮ, ਅਸਲ ਜਿਹੜਾ ਅਸੀਂ ਸਮਾਜ ਹੈ ਆਪਣਾ ਇਹ ਚਾਰ ਭਾਗਾਂ 'ਚ ਵੰਡਿਆ ਹੋਇਆ। ਇੱਕ ਤਾਂ ਪਿੱਤਰ ਨੇ ਸਾਡੇ ਜਿਹੜੇ ਚੜ੍ਹਾਈ ਕਰਦੇ, ਇੱਕ ਸਾਡੇ ਨੇ ਕਿ ਜਿਹੜੇ 60 ਤੋਂ 80 ਸਾਲ ਤੱਕ ਜਿਉਂਦੇ ਨੇ, ਇੱਕ ਜਿਹੜੇ 20 ਤੋਂ 60 ਸਾਲ ਤੱਕ ਨੌਜਵਾਨ ਨੇ, ਇੱਕ ਨੇ ਕਿ ਬੱਚੇ।
ਜੀ। ਹੂੰ। ਜੀ। ਹੂੰ ਹੂੰ
ਤੇ ਜਿਹੜੀ ਪੜ੍ਹਾਈ ਆ ਉਹ ਬੱਚੇ ਪੜ੍ਹਦੇ ਨੇ, ਤੇ ਜਿਹੜੇ ਕਰਮਕਾਂਡ ਨੇ ਇਹ 60 ਸਾਲ ਤੋਂ ਉੱਪਰ ਵਾਲੇ ਨੇ ਜਿਹੜੇ ਬਜ਼ੁਰਗ, ਮਤਲਬ ਚਾਹੇ 50 ਸਾਲ ਤੋਂ 60 ਸਾਲ, ਇਹ ਕਰਦੇ ਨੇ ਇਹ ਕੰਮ।
ਹੂੰ ਹੂੰ
ਜੇ ਆਪਾਂ ਬੱਚਿਆਂ ਨੂੰ ਪੜ੍ਹਾਉਂਦੇ ਆ ਤਾਂ ਕਰਮਕਾਂਡ 'ਚ ਸਾਨੂੰ ਸਾਡੇ ਬਜ਼ੁਰਗ ਪਾਉਂਦੇ ਨੇ।
ਹੂੰ
ਇਸ ਕਰਕੇ ਮਤਲਬ ਇਹਦੇ ਤੇ ਕੋਈ ਲਹਿਰ ਛੇੜ ਨਹੀਂ ਪਊਗੀ। ਜਿੰਨਾ ਚਿਰ ਕੋਈ ਇਨਕਲਾਬੀ ਲਹਿਰ ਨਹੀਂ ਨਾ ਚੱਲਦੀ, ਓਨਾ ਚਿਰ ਮਤਲਬ ਇਕੱਲਾ ਜੇ ਆਪਾਂ ਕਹੀਏ ਵੀ ਪ੍ਰਚਾਰ ਨਾਲ ਇਹਦਾ ਬਹੁਤਾ ਅਸਰ ਨਹੀਂ ਹੋਣਾ।
ਹੂੰ ਹੂੰ
ਇਨਕਲਾਬੀ ਲਹਿਰ ਜਦੋਂ ਚੱਲੀ, ਜਿਵੇਂ ਹੁਣ ਮੰਗਤਿਆਂ ਦੇ ਖਿਲਾਫ ਸਰਕਾਰ ਨੇ ਚਲਾਈ ਸੀ, ਕਿੰਨਾ ਵਧੀਆ ਉਹਦਾ ਰਿਜ਼ਲਟ ਮਿਲਿਆ।
ਹੂੰ ਹੂੰ
ਜੇ ਉਹ ਲਗਾਤਾਰ ਚੱਲੇ ਤਾਂ ਕਾਫੀ ਸੋਹਣੇ ਰਿਜ਼ਲਟ ਮਿਲ ਸਕਦੇ ਨੇ।
ਹੂੰ। ਜੀ, ਡੀਐਨਏ ਟੈਸਟ ਦਾ।
ਇਸੇ ਤਰ੍ਹਾਂ ਹੀ ਇਹ ਹੈ, ਜੇ ਇਹਨਾਂ ਦੇ ਖਿਲਾਫ ਸਰਕਾਰ ਮਤਲਬ ਚਾਹੇ ਤਾਂ ਕੋਈ ਮੁਹਿੰਮ ਛੇੜ ਸਕਦੀ ਹੈ, ਲੋਕਾਂ ਨੂੰ ਅਵੇਅਰ ਕਰ ਸਕਦੀ ਹੈ।
ਹੂੰ
ਕਾਫੀ ਲੋਕ ਅਵੇਅਰ ਹੋਣ ਨੂੰ ਫਿਰਦੇ ਨੇ, ਗੱਲ ਕਰਨ ਉਹਨਾਂ ਨੂੰ ਕੋਈ ਪਲੇਟਫਾਰਮ ਨਹੀਂ ਮਿਲ ਰਿਹਾ।
ਹੂੰ। ਜੀ ਜੀ ਜੀ, ਬਿਲਕੁਲ। ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਨ ਲਈ।
ਧੰਨਵਾਦ।
ਜੀ। ਸੋ ਦੋਸਤੋ, ਇਹ ਸੀ ਰਜਿੰਦਰ ਜੀ ਮਾਨਸਾ ਤੋਂ, ਜੋ ਅਕਸਰ ਸਾਡੇ ਨਾਲ ਜੁੜਦੇ ਨੇ ਤੇ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਤੇ ਜਿਹੜੇ ਅੱਜ ਅਸੀਂ ਵਿਸ਼ੇ ਤੇ ਗੱਲਬਾਤ ਕੀਤੀ ਸੀ, ਉਹ ਵਿਸ਼ਾ ਜਿਵੇਂ ਸਾਰਿਆਂ ਨੂੰ ਪਤਾ ਕਿ ਅੱਜ ਸ਼ਰਾਧ ਦਾ ਲਾਸਟ ਦਿਨ ਸੀਗਾ ਤੇ ਕੱਲ ਤੋਂ ਜਿਹੜੇ ਨਵਰਾਤਰੇ ਨੇ ਉਹ ਸ਼ੁਰੂ ਹੋ ਜਾਣੇ ਨੇ, ਤੇ ਉੱਥੇ ਹੀ ਜਿਹੜਾ ਅੱਜ ਸੂਰਜ ਗ੍ਰਹਿਣ ਹੈ ਉਹ ਵੀ ਸਾਲ ਦਾ ਆਖਰੀ ਗ੍ਰਹਿਣ ਹੋਵੇਗਾ, ਜਿਨ੍ਹਾਂ ਦੇ ਲਈ ਕਿ ਗਰਭਵਤੀ ਔਰਤਾਂ ਨੂੰ ਕਾਫੀ ਧਿਆਨ ਦੇ ਵਿੱਚ ਚੀਜ਼ਾਂ ਰੱਖ ਕੇ ਚੱਲਣਾ ਪਵੇਗਾ। ਤੇ ਨਾਲ ਹੀ ਜਿਹੜਾ ਕਿ ਅੱਜ ਅਸੀਂ ਆਪਣੇ ਪਿੱਤਰਾਂ ਦੀ ਜਿਨ੍ਹਾਂ ਨੇ ਰੋਟੀ ਖਵਾਈ ਹੈ, ਕਿ ਸੋਚਣ ਵਾਲੀ ਗੱਲ ਹੈ, ਜੇਕਰ ਤੁਹਾਡਾ ਇਸ ਦੇ ਪ੍ਰਤੀ ਕੋਈ ਖਿਆਲ ਹੈ ਤਾਂ ਸਾਨੂੰ ਆਪਣਾ ਖਿਆਲ ਜਿਹੜਾ ਕਮੈਂਟ ਬਾਕਸ ਦੇ ਵਿੱਚ ਦੱਸਣਾ ਕਦੇ ਨਾ ਭੁੱਲਣਾ ਕਿ ਜੇਕਰ ਅਸੀਂ ਆਪਣੇ ਪਿੱਤਰਾਂ ਨੂੰ ਛੱਤ ਤੇ ਰੋਟੀ ਪਾਉਂਦੇ ਹਾਂ ਤਾਂ ਕੀ ਉਹ ਰੋਟੀ ਉਹਨਾਂ ਤੱਕ ਪਹੁੰਚਦੀ ਹੈ, ਕੀ ਸਾਡੇ ਪਿੱਤਰ ਆ ਕੇ ਉਹ ਰੋਟੀ ਨੂੰ ਖਾਂਦੇ ਨੇ, ਜਾਂ ਫਿਰ ਸਾਨੂੰ ਜਿਉਂਦੇ ਜੀ ਜਿਹੜੀ ਉਹਨਾਂ ਦੀ ਸੇਵਾ ਹੈ ਉਹ ਕਰ ਲੈਣੀ ਚਾਹੀਦੀ ਹੈ, ਜਾਂ ਫਿਰ ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਉਹ ਕਿਹੜੀ ਜੂਨੀ ਪੈ ਗਏ ਨੇ ਜਾਂ ਕਿਸੇ ਜੀਵ ਜੰਤੂ ਜਾਂ ਕਿਸੇ ਮਨੁੱਖੀ ਜੀਵ ਦੇ ਜੀਵਨੀ ਦੇ ਵਿੱਚ ਪਏ ਨੇ। ਤਾਂ ਅਸੀਂ ਜਿਹੜੀ ਰੋਟੀ ਹੈ ਉਹਨਾਂ ਦੇ ਇੱਕ ਨਾਮ ਦੀ, ਆਪਣੇ ਆਤਮਾ ਦੀ ਸੰਤੁਸ਼ਟੀ ਦੇ ਲਈ ਜਿਹੜੀ ਅਸੀਂ ਛੱਤ ਦੇ ਉੱਪਰ ਰੱਖਦੇ ਹਾਂ ਜਾਂ ਫਿਰ ਕਿਸੇ ਨੂੰ ਪੰਡਤ ਜਾਂ ਗੁਰਦੁਆਰੇ ਦੇ ਵਿੱਚ ਖਾਣ ਦੇ ਲਈ ਦਿੰਦੇ ਹਾਂ। ਇਸ ਦੇ ਬਾਰੇ ਤੁਹਾਡੀ ਕੀ ਰਾਏ ਹੈ? ਤੁਹਾਨੂੰ ਕੀ ਲੱਗਦਾ ਕਿ ਜਿਹੜੀ ਛੱਤ ਤੇ ਰੋਟੀ ਉਹ ਰੱਖਣੀ ਚਾਹੀਦੀ ਹੈ ਜਾਂ ਫਿਰ ਜਿਹੜੀ ਵੀ ਇਹ ਪਿੱਤਰਾਂ ਤੱਕ ਸਾਡਾ ਖਾਣਾ ਦਾਣਾ ਜਿਹੜਾ ਉਹ ਨਹੀਂ ਪਹੁੰਚਦਾ ਹੈ? ਇਸ ਦੇ ਬਾਰੇ ਸਾਨੂੰ ਆਪਣੀ ਰਾਏ ਜਿਹੜੀ ਕਮੈਂਟ ਬਾਕਸ ਦੇ ਵਿੱਚ ਦੱਸਣਾ ਨਾ ਭੁੱਲਣਾ। ਸੋ ਦੋਸਤੋ, ਇਹ ਸੀ ਅੱਜ ਸਾਡੀ 11 ਵਜੇ ਵਾਲੀ ਲਾਈਵ ਦੀ ਅਪਡੇਟ, ਤੇ ਤੁਸੀਂ ਜਲਦੀ ਕੋਈ ਨਵਾਂ ਹੋਰ ਲਾਈਵ ਦਾ ਮੁੱਦਾ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦੇਖਦੇ ਰਹੋ aone punjabi tv ਤੇ ਮੈਨੂੰ ਦੇਵੋ ਇਜਾਜ਼ਤ। ਸਤਿ ਸ਼੍ਰੀ ਅਕਾਲ। ਤੈਨੂੰ ਪਤਾ ਮੈਂ ਬਿਨਾਂ ਐਨਕ ਤੋਂ ਬਹਿ ਗਈ ਅੱਜ, ਬਿਨਾਂ ਐਨਕ ਤੋਂ ਬਹਿ ਗਈ, ਅੱਖਾਂ ਇੰਨੀਆਂ ਭਾਰੀਆਂ ਹੋ ਗਈਆਂ ਖੁੱਲਣ ਨਾ।